ਇੰਦਰਾ ਗਾਂਧੀ ਦਾ ਏਅਰਪੋਰਟ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ
ਨਹੀਂ, ਦੇਖੋ, ਜੇ ਅਕਾਲੀ ਦਲ ਕਹਿ ਰਿਹਾ ਹੈਗਾ, ਉਹਨਾਂ ਨੂੰ ਰੈਜ਼ੋਲੂਸ਼ਨ ਲੈ ਆਉਣਾ ਚਾਹੀਦਾ ਸੀਗਾ। ਦੇਖੋ, ਗੁਰੂ ਤੇਗ ਬਹਾਦਰ ਜੀ ਨੇ ਤਾਂ ਜਿਹੜਾ ਸੁਪਰੀਮ ਸੈਕਰੀਫਾਈਸ ਕੀਤਾ ਹੈਗਾ, ਉਹਨਾਂ ਲਈ ਤਾਂ ਮੈਨੂੰ ਐ ਲੱਗਦਾ ਵੀ ਈਵਨ ਯੂਐਨਓ ਨੂੰ ਸਾਨੂੰ ਅਪਰੋਚ ਕਰਕੇ ਜਿਹੜਾ ਹਿਊਮਨ ਰਾਈਟਸ ਜਿਹੜਾ ਡੇ ਹੈਗਾ, ਉਹ ਰੱਖਣਾ ਚਾਹੀਦਾ ਗੁਰੂ ਤੇਗ ਬਹਾਦਰ ਜੀ ਦੇ, ਕਿਉਂਕਿ ਇਹ ਸੰਸਾਰ ਦੀ ਇਨਸਾਨੀਅਤ ਲਈ ਇੱਕੋ ਇੱਕ ਇਹੋ ਜਿਹੀ ਐਗਜ਼ਾਮਪਲ ਹੈਗੀ ਆ ਜਿਨ੍ਹਾਂ ਨੇ ਆਪਣਾ ਆਪ ਜਿਹੜਾ ਆ ਦੂਸਰੇ ਧਰਮ ਲਈ ਵਾਰਿਆ ਹੈਗਾ। ਸੋ ਇਸ ਕਰਕੇ ਅਕ੍ਰੋਸ ਦਾ ਵਰਲਡ ਜਿਹੜਾ ਉਹ ਹਿਊਮੈਨਿਟੀ ਡੇ ਜਿਹੜਾ ਆ, ਉਹ ਮੇਰੇ ਖਿਆਲ ਯੂਐਨਓ ਨੂੰ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਮਨਾਉਣਾ ਚਾਹੀਦਾ।
अकाली दल ने अकाली अकाली दल ने फ्लोर टेस्ट की मांग की है सर।
VOTING ਦੀ ਵੀ ਗੱਲ ਉੱਠੀ ਹੈ ਜਦੋਂ
एक मिनट, सवाल वही पूछ रहा हूँ यार। फ्लोर टेस्ट की मांग की है अकाली दल ने।
ਇਹ ਉਹ ਪਤਾ ਨਹੀਂ ਕਿਹੜੀ ਕਿਉਂ ਮੰਗ ਕਰ ਰਹੇ, ਮੈਨੂੰ ਤਾਂ ਨਹੀਂ।
वो कह रहे हैं कि दो कांग्रेस हैं, एक सिद्धू कांग्रेस है, कैप्टन कांग्रेस है।
ऐसी कोई बात नहीं है, डिफरेंस ऑफ ओपिनियन है, डेफिनेटली डिफरेंस ऑफ ओपिनियन है, लेकिन ऐसी कोई बात नहीं है कि वो मांग के देख ले, उसमें क्या था, कौन रोकता उनको?
अगर होगा तो एकजुट होगी।
नहीं, कौन रोकता कौन है उसको? ये तो यार स्पेशल सेशन था।
ਪ੍ਰਗਟ ਜੀ, ਇੱਕ ਦਿਨ ਸੈਸ਼ਨ ਅਗਲਾ ਬੁਲਾਇਆ ਜਾਵੇਗਾ।
ਮੈਨੂੰ ਲੱਗਦਾ ਕਿ ਰੈਗੂਲਰ ਬਿਜ਼ਨਸ ਲਈ ਜਿਹੜਾ ਆ ਉਹ ਅਗਲਾ ਸੈਸ਼ਨ ਜਿਹੜਾ ਮੇਰਾ ਖਿਆਲ ਹੈ ਸਰਕਾਰ।
ਇੱਕ ਦਿਨ ਦਾ ਸੈਸ਼ਨ, ਇੱਕ ਦਿਨ ਦਾ ਸੈਸ਼ਨ ਸੀਗਾ, ਸਿਰਫ ਗੁਰੂ ਤੇਗ ਬਹਾਦਰ ਜੀ ਲਈ ਸਮਰਪਿਤ ਸੀਗਾ। ਅਕਾਲੀ ਦਲ ਅੱਜ ਵੀ ਵਿਰੋਧ ਕਰਦਾ ਹੋਇਆ ਨਜ਼ਰ ਆਇਆ, ਤਾਂ ਲੱਗਦਾ ਨਹੀਂ ਸੀ ਕਿ ਅੱਜ ਦੇ ਦਿਨ ਇਹ ਕੁਝ ਨਹੀਂ?
ਮੈਨੂੰ ਲੱਗਦਾ, ਦੇਖੋ, ਕਿਤੇ ਨਾ ਕਿਤੇ ਤਾਂ ਸਾਨੂੰ, ਦੇਖੋ, ਇਸ ਸੁਪਰੀਮ ਸੈਕਰੀਫਾਈਸ ਤੇ ਪੋਲਿਟਿਕਸ ਨਹੀਂ ਬਿਲਕੁਲ ਨਹੀਂ ਕਰਨੀ ਚਾਹੀਦੀ। ਮੈਨੂੰ ਇਹ ਲੱਗਦਾ ਹੈਗਾ ਕਿ ਜੋ ਉਹਨਾਂ ਦੀ ਫਿਲਾਸਫੀ ਦੇ ਵਿੱਚੋਂ ਸਾਨੂੰ ਅਸੀਂ ਕੁਝ ਵੀ ਤੁੱਛ ਜਿਹਾ ਵੀ ਸਿੱਖ ਸਕਦੇ ਹਾਂ। ਦੇਖੋ, ਇਨਸਾਨੀਅਤ ਦੀ ਗੱਲ, ਸੁਪਰੀਮ ਸੈਕਰੀਫਾਈਸ ਦੀ ਗੱਲ ਔਰ ਸਚਾਈ ਤੇ ਖੜ੍ਹਨ ਦੀ ਗੱਲ, ਕਿਉਂਕਿ ਜਿੰਨਾ ਉਹਨਾਂ ਨੂੰ ਤਸੀਹੇ ਜਾਂ ਜਿਹੜਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੂੰ ਇੱਕ ਕਨਵੇ ਕਰਨ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਹਨਾਂ ਨੇ ਸੁਪਰੀਮ ਸੈਕਰੀਫਾਈਸ ਕਰ ਦਿੱਤਾ, ਲੇਕਿਨ ਆਪਣਾ ਬੇਸਿਕਲੀ ਧਰਮ ਨਹੀਂ ਛੱਡਿਆ। ਸੋ ਉਹ ਬੇਸਿਕਲੀ ਮੁਗਲਾਂ ਦੀ ਇੱਕ ਹਾਰ ਦਾ ਔਰ ਅੱਜ ਜਿੱਥੇ ਅਸੀਂ ਖੜੇ ਹਾਂ ਹਿੰਦੁਸਤਾਨ ਦੀ ਆਜ਼ਾਦੀ ਦਾ ਬਹੁਤ ਵੱਡਾ ਉਸ ਸਮੇਂ ਜਿਹੜਾ ਬਿਗਲ ਵੱਜਿਆ ਸੀ, ਜਦੋਂ ਆਪਾਂ ਸੋਚ ਵੀ ਨਹੀਂ ਸਕਦੇ ਸੀ। ਤੇ ਅਸੀਂ ਬੇਸਿਕਲੀ ਪੋਲੀਟੀਕਲ ਲੋਕ, ਅਸੀਂ ਫਿਰ ਉਹੀ ਗੱਲਾਂ ਕਰੀ ਜਾਂਦੇ ਆ। ਅੱਛਾ, ਹਰ ਬੰਦੇ ਨੂੰ ਅੱਜ ਪਤਾ ਹੈਗਾ ਕਿ ਪੋਲੀਟੀਕਲ ਲੋਕਾਂ ਦਾ ਬੇਸਿਕ ਕਿਰਦਾਰ ਕਿੱਥੇ ਖੜਾ, ਇਹਦੇ ਵਿੱਚ ਕੋਈ ਲੁਕੋਈ ਗੱਲ ਨਹੀਂ ਹੈ। ਅਸੀਂ ਜੇ ਕਿਤੇ ਥੋੜਾ ਬਹੁਤਾ ਵੀ ਕੈਰੀ ਫਾਰਵਰਡ ਕਰ ਲਈਏ ਤਾਂ ਉਹ ਸਾਡੀ ਕੰਟਰੀਬਿਊਸ਼ਨ ਟੁਵਰਡ ਸੁਸਾਇਟੀ ਹੋਊ।
ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਮੀਟਿੰਗਾਂ ਹੋਈਆਂ ਦੋ ਤਿੰਨ ਦਿਨ।
ਸਰ ਪ੍ਰਗਟ ਜੀ, ਜਿਹੜਾ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪੰਦਰਾਂ ਨੂੰ ਬੁਲਾਵਾਂਗੇ, ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਔਰ ਅਕਾਲੀ ਦਲ ਕਹਿ ਰਹੇ ਨੇ ਕਿ ਸਾਨੂੰ ਸ਼ੰਕਾ ਹੈ, ਸ਼ੱਕ ਹੈ ਕਿ ਉਹ ਨਹੀਂ ਬੁਲਾਉਣਗੇ, ਤੁਹਾਨੂੰ ਸ਼ੱਕ ਹੈ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ, ਕਿਉਂਕਿ ਬਿਜ਼ਨਸ ਸਾਨੂੰ ਰੈਗੂਲਰ ਬਿਜ਼ਨਸ ਜਿਹੜਾ ਉਹ ਮੇਰਾ ਖਿਆਲ ਹੈ ਇਹਦੇ ਵਿੱਚ ਜ਼ਰੂਰ ਕਰਨ ਦੀ ਜ਼ਰੂਰਤ ਹੈਗੀ।
ਸੈਸ਼ਨ ਵਧਾਉਣ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਅਕਾਲੀ ਦਲ।
ਨਹੀਂ, ਸੈਸ਼ਨ ਤਾਂ ਮੈਂ ਦੇਖੋ ਜਦੋਂ ਦਾ ਪੋਲਿਟਿਕਸ 'ਚ ਆਇਆ, ਮੈਂ ਤਾਂ ਉਦੋਂ ਦਾ ਕਹਿਣਾ ਕਿ ਸਾਨੂੰ ਜਿਹੜੇ ਆ ਵੱਧ ਦਿਨ ਸੈਸ਼ਨ ਵੈਸੇ ਹੀ ਕਰਨੇ ਚਾਹੀਦੇ ਆ।
ਉਹਦਾ ਕਾਰਨ ਇਹ ਹੈ ਕਿ ਸਾਰੇ ਜਿਹੜੇ ਐਮਐਲਏਜ਼ ਹੈਗੇ ਆ, ਉਹਨਾਂ ਨੂੰ ਸਮਾਂ ਮਿਲਣਾ ਚਾਹੀਦਾ, ਉਹ ਆਪਣੀ ਗੱਲ vidhan sabha 'ਚ ਕਹਿ ਸਕਣ। ਅੱਛਾ, ਡੈਮੋਕ੍ਰੇਸੀ ਦੇ ਵਿੱਚ ਜੇ ਉਹ vidhan sabha 'ਚ ਗੱਲ ਕਹਿਣਗੇ, it will be a part of record. ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਹੋਊਗਾ। ਜਦੋਂ ਰਿਕਾਰਡ ਦਾ ਹਿੱਸਾ ਹੋਊਗਾ ਤੇ ਉਹ ਬੇਸਿਕਲੀ ਉਹ ਆਫੀਸਰਸ ਨੂੰ ਕਹਿ ਸਕਣਗੇ ਵੀ ਹਾਂ ਵੀ ਆਪਣੇ ਲੋਕਾਂ ਦੇ ਜਿਹੜੀ ਆਵਾਜ਼ ਆ ਇਸ vidhan sabha ਦੇ ਵਿੱਚ। ਆਪਾਂ vidhan sabha 'ਚ ਕਿਉਂ ਚੁਣ ਕੇ ਆਉਨੇ ਆ? ਕਿਉਂਕਿ ਲੋਕਾਂ ਦੀ ਆਵਾਜ਼ ਨੂੰ ਇੱਥੇ ਲਿਆ ਕੇ ਉਹਨਾਂ ਦੇ ਮਸਲੇ ਹੱਲ ਕਰਾਏ ਜਾਣ। ਪਰ ਜਦੋਂ ਮੈਂ ਹਮੇਸ਼ਾ ਮਹਿਸੂਸ ਕਰਦਾ ਕਿ ਵੱਧ ਤੋਂ ਵੱਧ ਜਿਹੜਾ ਆ ਸਿਟਿੰਗਸ ਦੇਣੀਆਂ ਚਾਹੀਦੀਆਂ ਦੁਨੀਆ ਦੇ ਉੱਤੇ ਕੋਈ, ਕਿਉਂਕਿ ਜਦੋਂ
ਤੁਸੀਂ ਮਹਿਸੂਸ ਕਰਦੇ ਹੋ ਕਿ ਅੱਛਾ ਬਣਨਾ ਚਾਹੀਦਾ?
ਪ੍ਰਗਟ ਜੀ,
ਐਂਡ ਆਫ the ਡੇ,
sir, ਕੱਲ ਕੱਲ ਹਰੀਸ਼ ਰਾਵਤ ਨੇ ਕਿਹਾ ਕਿ ਕਿ ਮੰਤਰੀ ਨਹੀਂ ਆਏ, ਅ, ਚੰਗੀ ਗੱਲ ਹੋਈ ਨਹੀਂ ਆਏ ਮੇਰੇ ਕੋਲ।
ਪ੍ਰਗਟ ਜੀ, ਇਹ ਇਹ ਕਹਿ ਰਹੇ हैं ਅਕਾਲੀ ਦਲ,
ਜਿਹੜੇ ਮੀਟਿੰਗ ਹੋਈਆਂ, ਲੱਗਦਾ ਕਿ ਅੱਛਾ ਰਿਜ਼ਲਟ ਆਏਗਾ?
ਯਾਰ ਇਹ ਤਾਂ ਅੱਜ ਤਾਂ ਆਪਾਂ ਬੇਸਿਕਲੀ ਆਪਾਂ ਉਸ ਦਿਨ ਦੀ ਗੱਲ ਕਰਦੇ ਆ ਜਿਸ ਦਿਨ, ਦੇਖੋ ਉਹ ਅਲੱਗ ਇਸ਼ੂਜ਼ ਹੈਗੇ ਆ, ਉਹ ਮੇਰੇ ਨਾਲ ਅਲੱਗ ਤੁਸੀਂ ਗੱਲ ਕਰ ਲਿਓ।
ਨਹੀਂ, ਚਲੋ ਫਿਰ ਵੀ ਨਹੀਂ, ਉਹ ਵੀ ਤਾਂ ਮੁੱਦਾ ਹੈਗਾ ਜੀ।
Pargat Singh ਜੀ, ਅ, ਅਕਾਲੀ ਦਲ।